ਤੇ ਉਹ ਸੱਚ ਆ ਜੀ, ਪਾੜ ਪਾੜ ਕੇ gutka sahib ਸਾਰਾ ਸਿੱਟਿਆ ਪਿਆ ਸੀ ਨਾਲੀ ਦੇ ਵਿੱਚ।
ਹੂੰ।
ਤੇ ਉਹ ਮੈਂ ਹੀ ਚੱਕ ਕੇ ਲਿਆ, ਸਾਰਾ ਇਕੱਠਾ ਕਰਕੇ ਘਰ ਲੈ ਕੇ ਆਇਆ ਆਪਦੇ। ਉਸ ਤੋਂ ਬਾਅਦ ਚ ਫਿਰ ਮੈਂ ਇਤਲਾਹ ਦਿੱਤੀ ਸਾਰੇ। ਫਿਰ ਉਸ ਨਾਲੀ ਦੇ ਵਿੱਚੋਂ ਟੋਟੇ ਸਾਰੇ ਚੁੱਕੇ, ਪਾੜ ਪਾੜ ਕੇ ਉਹਨਾਂ ਨੇ ਨਾਲੀ ਦੇ ਵਿੱਚ ਸਿੱਟਿਆ ਪਹਿਲਾਂ।
ਜੀ।
ਉਹ ਅਸੀਂ ਸਾਰਾ ਚੁੱਕਿਆ ਫਿਰ ਉੱਥੋਂ ਹੌਲੀ ਹੌਲੀ। ਫਿਰਨੀ ਦੇ ਉੱਤੇ ਘਰ ਸੀਗਾ ਇੱਕ ਘਰ, ਤੇ ਉਹ ਫਿਰਨੀ ਦੇ ਉੱਤੇ ਨਾ ਉਹ ਪਹਿਲਾਂ ਤਾਂ ਸਿੱਟਿਆ ਤਾਂ ਸੀ ਕਿਸੇ ਨੇ ਨਾਲੀ ਦੇ ਵਿੱਚ ਜੀ ਇਹ।
ਜੀ। ਜੀ।
ਤੇ ਉਹ ਨਾਲੀ ਚੋਂ ਨਾ ਕਿਸੇ ਬੱਚਿਆਂ ਨੇ ਕੱਢ ਕੇ ਉੱਪਰ ਰੱਖਤਾ ਮੁੜ ਕੇ ਥੜੀ ਦੇ ਉੱਤੇ।
ਜੀ।
ਤੇ ਮੈਂ ਜਦੋਂ ਵੇਖਿਆ, ਮੈਂ ਕਿਹਾ ਵੀ gutka sahib ਨਾਲੀ ਦੇ ਉੱਤੇ ਪਿਆ, ਇਹ ਕੀ ਹਿਸਾਬ ਕਿਤਾਬ ਆ? ਮੈਂ ਕਿਹਾ ਵੀ ਹੈ ਤਾਂ gutka sahib ਲੱਗਦਾ। ਇੱਕ ਬੰਦਾ ਉਧਰੋਂ ਹੋਰ ਆ ਗਿਆ।
ਜੀ।
ਉਹ ਮੈਨੂੰ ਕਹਿੰਦਾ ਯਾਰ ਇਹ ਤਾਂ ਡੈਰੀ ਜੀ ਆ। ਮੈਂ ਕਿਹਾ ਯਾਰ ਡੈਰੀ ਤਾਂ ਨਹੀਂ, ਮੈਨੂੰ ਤਾਂ gutka sahib. ਫਿਰ ਸਵਾਰ ਕੇ ਵੇਖਿਆ ਨਾ ਤੇ ਮੈਂ ਕਿਹਾ ਉੱਤੇ nitnem ਲਿਖਿਆ ਪਿਆ।
ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਬੰਦੇ ਦਾ ਪਤਾ ਲੱਗ ਸਕਿਆ? ਟੈਲੀਵਿਜ਼ਨ ਤੋਂ ਜੋਤ ਗਰੇਵਾਲ ਗੱਲ ਕਰ ਰਿਹਾ ਜੀ।
ਹਾਂਜੀ।
ਇੱਕ ਨਾ ਤੁਹਾਡੇ ਪਿੰਡ ਦੀ ਘਟਨਾ ਸਾਹਮਣੇ ਆਈ ਸੀ।
ਹਾਂਜੀ ਹਾਂਜੀ ਹਾਂਜੀ।
gutka sahib ਦੀ ਬੇਅਦਬੀ ਹੋਈ ਹੈ, ਉਹ ਅਫਵਾਹ ਹੈ ਜਾਂ ਸੱਚ ਹੈ?
ਨਹੀਂ ਜੀ, ਸੱਚ ਹੈ ਜੀ, ਸੱਚ ਆ। ਮੈਂ ਹੀ ਚੱਕ ਕੇ ਲਿਆਇਆ। ਮੈਂ ਦੁੱਧ ਲੈਣ ਗਿਆ ਸੀਗਾ ਕਿਸੇ ਦੇ ਬਾਹਰੋਂ ਘਰੋਂ ਚ ਦੁੱਧ ਲਿਆ ਕੇ ਲੈ ਕੇ ਆਉਣਾ।
ਹਾਂਜੀ।
ਤੇ ਮੈਂ ਗਿਆ ਸੀ 8 ਵਜੇ, ਉਹ 7:45।
ਹੂੰ।
ਤੇ ਉਹ ਸੱਚ ਆ ਜੀ, ਪਾੜ ਪਾੜ ਕੇ gutka sahib ਸਾਰਾ ਸਿੱਟਿਆ ਪਿਆ ਸੀ ਨਾਲੀ ਦੇ ਵਿੱਚ।
ਹੂੰ।
ਤੇ ਉਹ ਮੈਂ ਹੀ ਚੱਕ ਕੇ ਲਿਆ, ਸਾਰਾ ਇਕੱਠਾ ਕਰਕੇ ਘਰ ਲੈ ਕੇ ਆਇਆ ਆਪਦੇ। ਉਸ ਤੋਂ ਬਾਅਦ ਚ ਫਿਰ ਮੈਂ ਇਤਲਾਹ ਦਿੱਤੀ ਸਾਰੇ ਮੁਲਾਜ਼ਮਾਂ ਨੂੰ, ਪੁਲਿਸ ਨੂੰ।
ਇਹ ਸਰ ਜਿਹੜੀ ਘਟਨਾ ਏ, gutka sahib ਕਿੱਥੇ ਤੁਹਾਨੂੰ ਮਿਲਿਆ ਤੇ ਕਿਸ ਹਾਲਤ ਦੇ ਵਿੱਚ ਮਿਲਿਆ?
ਹਾਂਜੀ। ਇਹ ਹਾਲਤ ਹੈ ਜੀ, ਇਹ ਨਾ gutka sahib ਜਦੋਂ ਮੈਂ ਗਿਆ ਉਦੋਂ ਤਾਂ ਮੈਨੂੰ ਨਹੀਂ ਦਿਸਿਆ ਵੈਸੇ।
ਜੀ।
ਜਦੋਂ ਮੈਂ ਵਾਪਸ ਆਇਆ ਨਾ ਤੇ ਵਾਪਸ ਆਉਂਦੇ ਨੂੰ ਮੈਨੂੰ ਨਾਲੀ ਦੇ ਉੱਤੇ ਪਿਆ ਨਜ਼ਰ ਆਇਆ।
ਕਿੱਥੋਂ ਵਾਪਸ ਆ ਰਹੇ ਸੀ ਤੁਸੀਂ?
ਮੈਂ ਜੀ ਦੁੱਧ ਲੈਣ ਗਿਆ ਸੀ, ਦੁੱਧ ਲੈ ਕੇ ਵਾਪਸ ਆ ਰਿਹਾ ਸੀਗਾ।
ਜਿਹੜਾ gutka sahib ਹੈ, ਇਹ ਪਿੰਡ ਦੇ ਵਿਚਾਲੇ ਜਾਂ ਕਿਹੜੀ ਜਗ੍ਹਾ ਤੇ ਪਿਆ?
ਨਹੀਂ ਜੀ, ਇਹ ਪਿੰਡ ਦੀ ਵਿਚਾਲਾ ਨੀਗਾ, ਥੋੜਾ ਜਿਹਾ ਪਾਸਾ ਜਿਹਾ, ਤੇ ਫਿਰਨੀ ਦੇ ਉੱਤੇ ਘਰ ਸੀਗਾ ਇੱਕ ਘਰ।
ਜੀ।
ਤੇ ਫਿਰਨੀ ਦੇ ਉੱਤੇ ਨਾ ਉਹ ਪਹਿਲਾਂ ਤਾਂ ਸਿੱਟਿਆ ਤਾਂ ਸੀ ਕਿਸੇ ਨੇ ਨਾਲੀ ਦੇ ਵਿੱਚ ਜੀ ਇਹ।
ਜੀ।
ਤੇ ਉਹ ਨਾਲੀ ਚੋਂ ਨਾ ਕਿਸੇ ਬੱਚਿਆਂ ਨੇ ਕੱਢ ਕੇ ਉੱਪਰ ਰੱਖਤਾ ਮੁੜ ਕੇ ਥੜੀ ਦੇ ਉੱਤੇ।
ਜੀ।
ਤੇ ਮੈਂ ਜਦੋਂ ਵੇਖਿਆ, ਮੈਂ ਕਿਹਾ ਵੀ gutka sahib ਨਾਲੀ ਦੇ ਉੱਤੇ ਪਿਆ, ਇਹ ਕੀ ਹਿਸਾਬ ਕਿਤਾਬ ਆ? ਮੈਂ ਕਿਹਾ ਵੀ ਹੈ ਤਾਂ gutka sahib ਲੱਗਦਾ। ਇੱਕ ਬੰਦਾ ਉਧਰੋਂ ਹੋਰ ਆ ਗਿਆ।
ਜੀ।
ਉਹ ਮੈਨੂੰ ਕਹਿੰਦਾ ਯਾਰ ਇਹ ਤਾਂ ਡੈਰੀ ਜੀ ਆ। ਮੈਂ ਕਿਹਾ ਯਾਰ ਡੈਰੀ ਤਾਂ ਨਹੀਂ, ਮੈਨੂੰ ਤਾਂ gutka sahib. ਫਿਰ ਸਵਾਰ ਕੇ ਵੇਖਿਆ ਨਾ ਤੇ ਮੈਂ ਕਿਹਾ ਉੱਤੇ nitnem ਲਿਖਿਆ ਪਿਆ।
ਹੂੰ।
ਉਹ ਫਿਰ ਨਾ ਜੀ ਮੈਂ ਚੱਕ ਲਿਆ। ਮੈਂ ਕਿਹਾ ਮੈਨੂੰ ਕਹਿੰਦੇ ਹੁਣ ਕਹੀ ਕਹਿੰਦੇ ਵੀਡੀਓ ਬਣਾਉਣੀ ਸੀ ਤੂੰ ਉਹ। ਮੈਂ ਕਿਹਾ ਯਾਰ ਮੈਨੂੰ ਤਾਂ ਔੜ ਹੀ ਨਹੀਂ ਆਈ ਇੰਨੀ।
ਹੂੰ।
ਮੈਂ ਚਲੋ ਆਪਾਂ ਤਾਂ ਵੀ ਮਹਾਰਾਜ ਨੂੰ ਮੰਨਦੇ ਆ, ਸੇਵਾ ਤਾਂ ਕਰਨੀ ਆਪਾਂ ਤਾਂ, ਚੱਕੋ ਫਿਰ ਅੱਗੇ ਵੀ ਨਾਲੀ ਦੇ ਉੱਤੇ ਪਿਆ ਚੰਗੀ ਗੱਲ ਨਹੀਂ ਇਹ, ਹਨਾ।
ਜੀ।
ਉਹ ਮੈਂ ਫਿਰ ਚੱਕਿਆ।
ਜੀ।
ਉਦੋਂ ਬਾਅਦ ਜਦੋਂ ਮੈਂ ਤੁਰਿਆ ਤੇ ਉਹ ਸਾਨੂੰ ਹੋਰ ਮੁੰਡਾ ਆ ਗਿਆ, ਇੱਕ ਆ ਗਿਆ ਉੱਥੇ।
ਜੀ।
ਉਹ ਕਹਿੰਦਾ ਯਾਰ ਇਹ ਤਾਂ ਨਾਲੀ ਦੇ ਵਿੱਚ ਹੀ ਬੜਾ ਖਿਲਾਰਿਆ ਪਿਆ ਦੂਰ ਤੱਕਰ।
ਹੂੰ।
ਫਿਰ ਉਸ ਨਾਲੀ ਦੇ ਵਿੱਚੋਂ ਟੋਟੇ ਸਾਰੇ ਚੁੱਕੇ, ਪਾੜ ਪਾੜ ਕੇ ਉਹਨਾਂ ਨੇ ਨਾਲੀ ਦੇ ਵਿੱਚ ਸਿੱਟਿਆ ਪਹਿਲਾਂ।
ਜੀ।
ਉਹ ਅਸੀਂ ਸਾਰਾ ਚੁੱਕਿਆ ਫਿਰ ਉੱਥੋਂ ਹੌਲੀ ਹੌਲੀ ਚੁੱਕ ਕੇ ਫਿਰ ਮੈਂ ਘਰ ਲਿਆਇਆ।
ਜੀ।
ਘਰ ਲਿਆ ਕੇ ਫਿਰ ਮੈਂ, ਕਿਉਂਕਿ ਉਹ ਬਹੁਤ ਜ਼ਿਆਦਾ ਗੰਦੇ ਪਾਣੀ ਦੇ ਵਿੱਚ ਸੀਗਾ, ਜਿਵੇਂ ਲੈਟਰਨ ਵਾਲਾ ਪਾਣੀ ਨਾਲੀਆਂ ਦੇ ਵਿੱਚ ਜਾਂਦਾ ਹੀ ਆ।
ਜੀ, ਵਾਹਿਗੁਰੂ।
ਹਾਂਜੀ, ਤੇ ਉਹ ਫਿਰ ਅਸੀਂ ਧੋਤਾ ਵੀ ਲਿਆ ਕੇ ਘਰੇ, ਖੁੱਲੇ ਪਾਣੀ ਦੇ ਧੋ ਕੇ ਫਿਰ ਅਸੀਂ ਸੁਕਾਇਆ।
ਤੇ ਉਦੋਂ ਬਾਅਦ ਚ ਫਿਰ ਮੈਂ ਗੁਰਦੁਆਰੇ ਬਾਬੇ ਨੂੰ ਫੋਨ ਲਾਇਆ, ਮੈਂ ਕਿਹਾ ਜੀ ਇਹਦਾ ਕੀ ਕੀਤਾ ਜਾਵੇ, ਆਪਾਂ ਕੀ ਕਰੀਏ ਇਹਦਾ।
ਜੀ।
ਉਹ ਫਿਰ ਉਹ ਕਹਿੰਦਾ ਵੀ ਆਪਾਂ ਨੂੰ ਇਹ ਦੱਸਣਾ ਤਾਂ ਪੈਣਾ ਹੀ, ਜੇ ਵੀ ਆਪਾਂ ਕਿਸੇ ਨੂੰ ਦੱਸਿਆ ਨਾ, ਕੱਲ ਨੂੰ ਕੋਈ ਨਿਹੰਗ ਸਿੰਘ ਮੁੱਦਾ ਚੱਕ ਲੈਣ, ਕੁਛ ਵੀ ਕੋਈ ਗੱਲ ਹੋ ਜੇ, ਗੱਲ ਤਾਂ ਇਹ ਖਿੱਲਰ ਜਾਣੀ ਆ।
ਜੀ।
ਕਹਿੰਦਾ ਆਪਣੇ ਕੋਲੇ ਕੋਲੇ ਤਾਂ ਰਹਿਣੀ ਨਹੀਂ ਇਹ।
ਜੀ।
ਮੁੜ ਕੇ ਕਹਿੰਦਾ ਫਿਰ ਸਾਰਾ ਐਕਸ਼ਨ ਆਪਣੇ ਤੇ ਹੀ ਆਊਗਾ ਵੀ ਤੁਸੀਂ ਦੱਸਿਆ ਕਿਉਂ ਨਹੀਂ ਗਿਆ।
ਜੀ।
ਫਿਰ ਕਹਿੰਦਾ ਵੀ ਆਪਾਂ ਦੱਸੀਏ। ਫਿਰ ਅਸੀਂ ਉੱਥੇ ਮੁਲਾਜ਼ਮਾਂ ਨੂੰ ਦੱਸਿਆ, ਚੌਂਕੀ ਗਏ, ਫਿਰ ਅਸੀਂ ਨਾਲ ਮੈਂ ਬਾਬਾ ਜੀ ਨੂੰ ਨਾਲ ਲੈ ਕੇ ਗਿਆ।
ਹੂੰ।
ਹਾਂਜੀ, ਇਹ ਸੱਚ ਆ ਜੀ, ਇਹ ਕੋਈ ਝੂਠ ਨਹੀਂ ਗਾ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਬੰਦੇ ਦਾ ਪਤਾ ਲੱਗ ਸਕਿਆ?
ਨਹੀਂ ਜੀ, ਰੌਲਾ ਨਹੀਂ ਜੀ, ਉੱਥੇ ਕੋਈ ਕੈਮਰਾ ਹੀ ਹੈ ਨਹੀਂ ਸੀ। ਕੈਮਰੇ ਤਾਂ ਅਸੀਂ ਪਹਿਲਾਂ ਉਦੋਂ ਹੀ ਵੇਖ ਲਏ ਸੀ। ਅਸੀਂ ਉੱਥੇ ਆਖਿਆ ਜਗ੍ਹਾ ਵੀ ਇੱਥੇ ਤਾਂ ਕੋਈ ਕੈਮਰਾ ਹੀ ਹੈ ਨਹੀਂ, ਕੰਜਰ ਨੇ ਤਾਂ ਹੀ ਇੱਥੇ ਇਹ ਕੰਮ ਕੀਤਾ।
ਤੇ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਜਾਂ ਕੀ ਕਾਰਵਾਈ ਕੀਤੀ ਆ ਪੁਲਿਸ ਪ੍ਰਸ਼ਾਸਨ ਨੇ?
ਪੁਲਿਸ ਪ੍ਰਸ਼ਾਸਨ ਤਾਂ ਜੀ ਕਾਰਵਾਈ ਆਪਦੀ ਪੂਰੀ ਕਰ ਰਹੇ ਆ ਵਿਚਾਰੇ, ਐਵੇਂ ਤੁਹਾਨੂੰ ਅਸੀਂ ਝੂਠ ਨਹੀਂ ਮਾਰਦੇ।
ਹੂੰ।
ਇਹ ਤਾਂ ਪਰਸੋਂ ਦੇ ਵਿਚਾਰੇ ਭੱਜੇ ਫਿਰਦੇ ਆ।
ਹੂੰ।
ਤੇ ਉਹ ਅਸੀਂ ਚਾਹ ਚੂਹ ਵੀ ਪਿਆਈ ਇੱਕ ਅੱਧੀ ਵਾਰੀ, ਤੇ ਪਰ ਉਹ ਤਾਂ ਵਿਚਾਰੇ ਚਾਹ ਵੀ ਨਹੀਂ ਪੀਂਦੇ ਚੱਜ ਨਾਲ। ਉਹ ਤਾਂ ਕਹਿੰਦੇ ਬਾਈ ਸਾਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਚਾਹ ਚੂਹ ਵਾਲਾ, ਅਸੀਂ ਤਾਂ ਜਿੰਨਾ ਚਿਰ ਬੰਦਾ ਫੜਿਆ ਜਾਵੇ ਨਾ ਤਾਂ ਫੇਰ ਹੀ ਅਸੀਂ ਚਾਹ ਪੀਏ ਬਹਿ ਕੇ।
ਹੂੰ। ਹੂੰ।
ਹਾਂਜੀ, ਤੇ ਰਾਤ ਵੀ ਬਹੁਤ ਜ਼ਿਆਦਾ ਪੁਲਿਸ ਆਈ ਸੀਗੀ ਇੱਥੇ, ਰਾਤ ਵੀ ਆਈ ਸੀ।
ਹੂੰ।
ਤੇ ਮੁਲਾਜ਼ਮ ਬਹੁਤ ਆਏ ਸੀਗੇ ਰਾਤ 8 ਵਜੇ, ਤੇ ਉਹ ਵੀ ਸਾਰ ਵੇਖ ਕੇ ਗਏ ਆ ਮੌਕਾ, ਪਤਾ ਨਹੀਂ ਤਾਂ DIG ਸੀਗੇ, DSP ਸੀਗਾ।
ਜੀ। ਜੀ।
ਤੇ ਬਹੁਤ ਮੌਕਾ ਵੇਖ ਕੇ ਗਏ ਰਾਤ ਨੂੰ, ਉਹ 8 ਵਜੇ ਆਏ ਆ ਰਾਤ।
ਜੀ। ਸਰ, ਤੁਹਾਨੂੰ ਕਿਹਨਾਂ ਤੇ ਸ਼ੱਕ ਹੈ?
ਨਹੀਂ ਜੀ, ਸ਼ੱਕ ਨਹੀਂ ਗਾ ਜੀ ਸਾਨੂੰ ਕਿਸੇ ਤੇ ਵੀ ਉੱਥੇ।
ਪਿੰਡ ਦੇ ਕਿਸੇ?
ਰੌਲਾ ਇਹ ਨਾ ਜੀ, ਉੱਥੇ ਕੋਈ ਉਹ ਜਿੱਥੇ ਉੱਥੇ gutka sahib ਸਿੱਟਿਆ, ਇੱਕ ਉੱਥੇ ਤਾਂ ਕੈਮਰਾ ਤਾਂ ਇੱਕ ਉੱਥੇ ਕੈਮਰਾ ਹੈ ਨਹੀਂ।
ਹੂੰ।
ਤੇ ਰੌਲਾ ਇੱਕ ਆ ਜੀ, ਉੱਥੇ ਹੁਣ ਕੋਈ ਬੰਦਾ ਵੀ ਉਹੋ ਜਿਹਾ ਹੈ ਨਹੀਂ ਸ਼ੱਕੀ ਸ਼ੁਬੀ ਵਾਲਾ, ਸਾਡੇ ਜਿਹੜਾ ਮਨ 'ਚ ਹੋਵੇ ਵੀ ਇਹ ਭਾਈ ਕੋਈ ਦੂਜੇ ਧਰਮ ਵਾਲਾ ਬੰਦਾ ਹਨਾ।
ਜੀ ਜੀ।
ਹਾਂਜੀ, ਕੋਈ ਦੂਜੇ ਧਰਮ ਵਾਲਾ ਬੰਦਾ ਹੋਵੇ ਤਾਂ ਫਿਰ ਵੀ ਅਸੀਂ ਆਖੀਏ ਵੀ ਇਹ ਬੰਦਾ ਇਹ ਕੰਮ ਕਰ ਸਕਦਾ ਇੱਥੇ ਹੀ ਨੇੜੇ ਹੀ।
ਜੀ।
ਹੁਣ ਉੱਥੇ ਕੈਮਰਾ ਹੈ ਨਹੀਂ, ਉਹ ਬੰਦਾ ਵਿਚਾਰੇ ਉਹ ਤਾਂ ਜ਼ੋਰ ਲਾਈ ਆਉਂਦਾ ਜੀ ਮੁਲਾਜ਼ਮ ਤਾਂ ਪੂਰਾ, ਤੇ ਪਰ ਥਿਆ ਨਹੀਂ ਰਿਹਾ ਹਜੇ।
ਜੀ।
ਸਾਨੂੰ ਰਾਤ ਪੂਰਾ ਉਹ ਮੈਡਮ ਵਿਚਾਰੀ ਕੁੜੀ ਦਿਲਾਸਾ ਦੇ ਗਈ ਆ, ਉਹ ਕਹਿੰਦੀ ਵੀ ਬਾਬਾ ਜੀ ਮੈਂ ਜ਼ਰੂਰ ਭਾਲਾਂਗੇ, ਅਸੀਂ ਛੱਡਦੇ ਨਹੀਂ ਗੇ।
ਜੀ। ਜੀ।
ਹਾਂਜੀ ਹਾਂਜੀ।
ਪਿੰਡ ਦੇ ਸਰਪੰਚ ਨੇ ਕੀ ਐਕਸ਼ਨ ਲਿਆ ਇੱਦਾਂ ਦੇ ਸ਼ਰਾਰਤੀ ਅਨਸਰਾਂ ਵਾਸਤੇ ਜਾਂ ਕੀ ਕਰ ਰਹੇ ਹੋ?
ਸਰ ਨਹੀਂ, ਪਿੰਡ ਦਾ ਸਰਪੰਚ ਤਾਂ ਵਿਚਾਰਾ ਨਾ, ਉਹ ਤਾਂ ਹਜੇ ਸਾਡਾ ਹੀ ਇਹ ਬੰਦਾ ਵੈਸੇ, ਉਹ ਅਸੀਂ ਹੁਣੇ ਹੀ ਬਣਾਇਆ ਉਹਨੂੰ, ਸਰਬਸੰਮਤੀ ਨਾਲ ਹੀ ਸਮਝ ਲਓ ਬਣਾਇਆ ਸੀ ਉਹਨੂੰ।
ਹੂੰ।
ਕਿ ਥੋੜ੍ਹਾ ਜਿਹਾ ਰੌਲਾ ਪੈ ਗਿਆ ਸੀ, ਵੋਟਾਂ ਤਾਂ ਅਸੀਂ ਪਾਈਆਂ ਪਹਿਲਾਂ ਸਰਬਸੰਮਤੀ ਨਾਲ ਹੀ, ਅਸੀਂ ਉਹਨੂੰ ਆਖਤਾ ਵੀ ਚੱਲ ਯਾਰ ਤੈਨੂੰ ਬਣਾ ਦਿੰਦੇ ਆ।
ਹੂੰ।
ਉਹ ਤਾਂ ਵਿਚਾਰਾ ਨਵਾਂ ਹੀ ਬਣਿਆ ਹਜੇ ਤਾਂ, ਉਹਨੂੰ ਮੈਨੂੰ ਲੱਗਦਾ ਦਿਨ ਹੀ ਥੋੜੇ ਹੋਏ ਤਾਂ ਕੋਈ ਕੰਮ ਹੀ ਨਹੀਂ ਕੀਤਾ ਉਹਨੇ।
ਜੀ, ਤੁਹਾਡੇ ਕੋਲੇ ਕੋਈ ਫੋਟੋਜ਼ ਹੈਗੀਆਂ, ਕੋਈ ਵੀਡੀਓਜ਼ ਹੈਗੀਆਂ ਜੀ?
ਕਾਹਦੀਆਂ ਜੀ?
ਜਿਹੜੀ ਇਹ
ਨਹੀਂ, ਵੀਡੀਓ ਨਾ ਜੀ, ਅਸੀਂ ਉੱਥੇ ਵੀਡੀਓ ਕੋਈ ਵੀ ਨਹੀਂ ਬਣਾਈ ਗੀ।
ਵਾਪਰੀ ਉਂਝ ਹੈਗੀਆਂ ਕੋਈ ਥੋੜ੍ਹੀਆਂ ਬਹੁਤੀਆਂ ਗੁਟਕਾ?
ਵੀਡੀਓ ਤਾਂ ਵੈਸੇ ਇੱਕ ਹੀ ਆ ਜੀ, ਉਹ ਘਰੇ ਮੁੰਡੇ ਨੇ ਖਿੱਚੀ ਸੀਗੀ ਫੋਟੋ ਤੇ ਉਹ ਹੋਊਗੀ ਬਸ।
ਮੈਨੂੰ ਸਰ ਉਹ ਭੇਜ ਦਿਓਗੇ?
ਹਾਂ, ਮੈਂ ਵੇਖ ਲੈਣਾ ਜੀ, ਭੇਜ ਦਿੰਦਾ।
ਜੀ ਸਰ, ਮੈਨੂੰ ਸਰਪੰਚ ਸਾਹਿਬ ਦਾ ਨੰਬਰ ਮਿਲ ਸਕਦਾ ਜੀ?
ਬਾਕੀ ਹਾਂਜੀ, ਸਰਪੰਚ ਸਾਹਿਬ ਦਾ ਨੰਬਰ ਦੇ ਦਿੰਦੇ ਹਾਂ।
ਹਾਂਜੀ ਸਰ, ਅਤੇ ਇਹ ਤੁਹਾਡੇ ਕੇਸ ਨੂੰ ਕਿਹੜਾ ASI ਦੇਖ ਰਿਹਾ?
ਹਾਂਜੀ। ਹਾਂਜੀ,
ਤੁਹਾਡੇ ਕੇਸ ਨੂੰ, ਪਿੰਡ ਦੇ ਇਸ ਮਸਲੇ ਨੂੰ ਕਿਹੜਾ ASI ਦੇਖ ਰਿਹਾ ਜੀ?
ਇਹ ASI ਹੈਗਾ ਚਮਕੌਰ ਸਿੰਘ ਆ ਜੀ ਇਹ।
ਜੀ, ਮੈਨੂੰ ਦੋਵਾਂ ਦੇ ਨੰਬਰ ਮਿਲ ਜਾਣਗੇ ਜੀ, ਸਰਪੰਚ ਸਾਹਿਬ ਦਾ ਅਤੇ ਚਮਕੌਰ ਸਿੰਘ ਜੀ ਦਾ?
ਹਾਂਜੀ, ਦੋਵਾਂ ਦੇ ਦੇ ਦਿੰਦੇ ਆ ਜੀ।
ਜੀ, ਦੋਵਾਂ ਦੇ ਨੰਬਰ ਦਿਓ ਸਰ ਮੈਨੂੰ। ਜੀ, ਬੋਲਿਓ ਜੀ।
ਅੱਛਾ, ਇੱਕ ਮਿੰਟ, ਮੈਂ ਨਾ ਕੋਈ ਨਹੀਂ ਕੱਢ ਲੈਣਾ ਵਿੱਚੋਂ, ਹੌਲੀ ਹੌਲੀ ਦੇਖਦਾ, ਮੁੰਡੇ ਨੂੰ ਪੁੱਛਦਾ ਮੈਂ ਤੇ ਤੁਹਾਨੂੰ ਦੱਸ ਦਿੰਦਾ।
ਜੀ ਸਰ ਜੀ। ਜੀ ਸਰ। ਜੀ।
ਤੇ ਕੋਈ ਗੱਲ ਨਹੀਂ, ਜੇ ਤੁਸੀਂ ਸਾਡੇ ਕੋਲ ਆਉਣਾ ਮਿਲਣਾ ਵੀ ਜਦੋਂ ਮਰਜ਼ੀ ਆ ਸਕਦੇ ਹੋ।
ਜੀ ਸਰ, ਮੈਂ ਲਾਸਟ ਸਵਾਲ ਤੁਹਾਨੂੰ ਇਹ ਕਰੂੰਗਾ, ਇਹ ਉਹੀ ਪਿੰਡ ਹੈ ਜਿੱਥੇ ਪਹਿਲਾਂ ਵੀ ਇਹ ਘਟਨਾ ਵਾਪਰੀ ਸੀ?
ਹਾਂਜੀ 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 ਹਾਂਜੀ, ਆਹ ਡੇਢ ਕੁ ਸਾਲ ਹੀ ਹੋਇਆ ਪਹਿਲਾਂ ਵੀ।
ਜੀ।
ਹਾਂ, ਡੇਢ ਕੁ ਸਾਲ ਹੀ ਹੋਇਆ ਤੇ ਉਦੋਂ ਘਟਨਾ ਇਹ ਕਰੀ।
ਉਸ
ਆ ਸਿਕੰਦਰ, ਇੱਥੇ ਨੰਬਰ ਕੱਢੀ ਉਹਦਾ ਆਪਣਾ ਸਰਪੰਚ ਦਾ
ਜਿਸ ਇਨਸਾਨ ਨੇ ਪਹਿਲਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ, ਉਸ 'ਤੇ ਤਾਂ ਨਹੀਂ ਕੋਈ ਸ਼ੱਕ?
ਇੱਕ ਨੰਬਰ ਦਿੰਦੇ ਆ ਜੀ ਤੁਹਾਨੂੰ।
ਜੀ।
ਹਾਂਜੀ ਹਾਂ, ਸਤਨਾਮ ਸਿੰਘ ਕੱਢ ਪਹਿਲੇ ਤਾਂ।
ਓਕੇ ਸਰ, ਭੇਜ ਦਿਓ ਜੀ ਮੈਨੂੰ ਨੰਬਰ।
ਹਾਂ, ਕੱਢਦੇ ਆ ਜੀ, ਐਂ ਦੱਸ ਦਿੰਦੇ ਤੁਹਾਨੂੰ, ਲਿਖਾ ਦਿੰਦੇ ਆ।
ਜੀ। ਜੀ ਸਰ ਜੀ।
ਪੰਜਾਬੀ 'ਚ ਹੈ।
ਸਤਨਾਮ ਸਿੰਘ ਪੰਜਾਬੀ 'ਚ ਲਿਖਿਆ ਹੋਇਆ।
ਸਤਨਾਮ ਸਿੰਘ ਸਰਪੰਚ।
ਹਾਂ, ਇਹਦਾ ਨੰਬਰ।
ਲਿਖੋ 97817।
ਹਾਂ, ਇਹ ਹੈਗਾ ਜੀ 97817।
ਇੱਕ ਮਿੰਟ ਸਰ, 9718।
ਹਾਂਜੀ, ਲਿਖ ਜੋ ਜੀ, ਲਿਖ ਲਓ। 97817 81406।
81406, ਇਹ ਇਹਨਾਂ ਦਾ ਨੰਬਰ ਹੈ ਜੀ।
81406। ਆਹ ਦੂਜਾ ਕੱਢੀ, ਇਹ ਹੈਗਾ ਜੀ ਸਰਪੰਚ ਦਾ ਨੰਬਰ ਹੈ, ਮੁੰਡਾ ਨਵਾਂ ਹੀ ਬਣਿਆ ਹੋਇਆ ਵਿਚਾਰਾ।
ਠੀਕ ਹੈ।
ਹੁਣ ਤੁਹਾਨੂੰ ASI ਦਾ ਵੀ ਉਹਦਾ ਵੀ ਘੱਲ ਦਿੰਦੇ ਆ ਜੀ। ਤੇ ਉਹਦਾ ਨਾਂ ਹੈਗਾ ਆਪਣਾ ਚਮਕੌਰ ਸਿੰਘ, SI ਦਾ ਨਾਮ ਚਮਕੌਰ ਸਿੰਘ।
ਹਾਂਜੀ ਸਰ, ਦਿਓ ਜੀ।
ਹਾਂ, ਕੱਢਦੇ ਆ ਜੀ ਉਹਦਾ ਨੰਬਰ ਵੀ ਅਸੀਂ
ਜੀ। ਹਾਂਜੀ।
ਕੱਢਦੇ ਆ ਜੀ, ਕੱਢਦੇ ਆ ਜੀ।
ਕੀ ਨਾਮ ਲਿਖਿਆ?
ਮੁੰਡਾ ਕੱਢੇ ਜਾਂਦਾ ਜੀ, ਚਮਕੌਰ ਸਿੰਘ।
ਪੰਜਾਬੀ 'ਚ ਲਿਖਿਆ ਜੀ?
ਹਾਂ ਹਾਂ, ਦੇਖਿਆ।
ਚਮਕੌਰ ਸਿੰਘ ਐਸਆਈ।
ਹਾਂ ਹਾਂ, ਆਹ ਇੱਥੇ ਹੈਗਾ ਜੀ, ਇਹ ਹੈਗਾ 98882।
ਹੂੰ ਹੂੰ।
ਇਹ ਹੈਗਾ ਜੀ 98882।
ਇੱਕ ਮਿੰਟ ਸਰ, 98700।
ਨਹੀਂ ਜੀ, 700 ਨਹੀਂ, 800।
ਹਾਂਜੀ, 98800।
82।
82।
ਹਾਂਜੀ, 920
920
34।
34।
ਹਾਂਜੀ, ਇਹ ਐਸਆਈ ਦਾ ਨੰਬਰ ਹੈ ਜੀ ਇੱਥੇ ਮੌਜੂਦਾ ਆਪਣੇ।
98882।
ਹਾਂਜੀ।
92034।
ਹਾਂਜੀ ਹਾਂਜੀ।
ਤੇ ਸਰ, ਹੋ ਸਕਦਾ ਸੀ ਤੁਹਾਡੇ ਕੋਲੇ ਆ ਕੇ ਵੀ ਰਿਪੋਰਟ ਕਰੀਏ ਤਾਂ ਮੈਂ ਤੁਹਾਨੂੰ ਕਾਲ ਕਰ ਲਾਂਗਾ ਘੰਟਾ ਪਹਿਲਾਂ।
ਕੋਈ ਗੱਲ ਨਹੀਂ, ਕੋਈ ਗੱਲ, ਜਦੋਂ ਮਰਜ਼ੀ, ਘਰੇ ਹੀ ਹਾਂ ਜੀ ਅਸੀਂ, ਘਰੇ ਹੀ ਹਾਂ, ਜਦੋਂ ਮਰਜ਼ੀ ਕਰ ਲਓ।
ਜੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਓਕੇ ਸਰ, ਸ਼ੁਕਰੀਆ।